ਸ਼ੁਰੂ ਹੋਈ ਹੈ ਖਰੀਦ ਬਾਸਮਤੀ ਦੀ।
ਹਾਂਜੀ, ਹਾਂਜੀ, ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਆ ਜੀ।
ਕੀ ਕਹਿਣਾ ਚਾਹੋਗੇ ਸਰ?
ਜਿਸ ਚੀਜ਼ ਦਾ ਇੰਤਜ਼ਾਰ ਅਸੀਂ 6 ਮਹੀਨੇ ਰੁਕ ਕੇ ਕਰਦੇ ਹਾਂ, ਤਾਂ ਬੜਾ ਭਾਗਾਂ ਵਾਲਾ ਦਿਨ ਆ ਕਿ ਅੱਜ ਇਹਦੀ ਸ਼ੁਰੂਆਤ ਹੋਈ ਹੈ ਔਰ ਇਹ ਸਾਡੇ ਬਾਂਸਲ ਸਾਹਿਬ ਦੀ ਦੁਕਾਨ ਤੋਂ ਬਾਸਮਤੀ 1509 ਅੱਜ ਆਈ ਆ, ਜਿਹਦੀ ਕਿ ਖੁੱਲ੍ਹੀ ਬੋਲੀ ਕਰਾਈ ਗਈ ਆ, ਜਿਹਦਾ ਰੇਟ 2551 ਦੇ ਵਿੱਚ ਇਹ ਢੇਰੀ ਵਿਕੀ ਹੈ ਜੀ।
ਪਹਿਲਾਂ ਕਿੰਨਾ ਰੇਟ ਸੀਗਾ ਜੀ?
ਪਿਛਲੀ ਵਾਰ ਮੰਦੀ ਦਾ ਕਾਰਨ ਕੀ ਸੀ ਬਸ?
ਪਿਛਲੀ ਵਾਰ ਮੰਦੇ ਦਾ ਕਾਰਨ ਕੁਛ ਜੋ ਜਿੰਨੇ ਵੀ ਸਾਡੇ ਬਾਸਮਤੀ ਵਾਲੇ ਵੀਰ ਨੇ, ਇਹਨਾਂ ਨੂੰ ਸ਼ਾਇਦ ਮੇਰਾ ਖਿਆਲ ਜੋ ਐਕਸਪੋਰਟ ਦੀ ਪ੍ਰੋਬਲਮ ਕਾਫੀ ਆਈ ਆ। ਸਰਕਾਰ ਦੀਆਂ ਜੋ ਨੀਤੀਆਂ ਨੇ, ਉਹਨਾਂ ਦਾ ਫਰਕ ਫਸਲਾਂ ਤੇ ਵੀ ਦੇਖਣ ਨੂੰ ਮਿਲੂਗਾ। ਇਹ ਤਾਂ ਤੁਸੀਂ ਬਾਸਮਤੀ ਦੇ ਜੇ ਸ਼ੁਰੂਆਤ ਆ ਜੀ, ਇਹ ਤਾਂ ਅੱਗੇ ਅੱਗੇ ਜਾ ਕੇ ਮੇਰਾ ਖਿਆਲ ਹੋਰ ਵੀ ਮੰਦੀ ਆ ਸਕਦੀ ਹੈ, ਕਿਉਂਕਿ ਜਿਵੇਂ ਜਿਵੇਂ ਕੌਮਾਂਤਰੀ ਜੋ ਵੀ ਸਾਡਾ ਇੰਟਰਨੈਸ਼ਨਲ ਮਾਰਕੀਟ ਆ, ਉਹਦੇ ਵਿੱਚ ਬਾਸਮਤੀ ਬਹੁਤ ਮੰਦੀ ਜਾ ਰਹੀ ਹੈ ਜੀ। ਉਹਦੇ ਕਾਰਨ ਇਹ ਇਸ ਵਾਰ ਹਰੇਕ ਮੇਰਾ ਆਪਦਾ ਜੋ ਮੈਨੂੰ ਲੱਗ ਰਿਹਾ ਕਿ ਆਉਣ ਵਾਲੀਆਂ ਫਸਲਾਂ ਨੂੰ ਵੀ ਦਿੱਕਤ ਆਊਗੀ।
ਇਹ ਸਿੱਧੀ ਬਿਜਾਈ ਸੀ ਕੀ ਸੀ?
ਇਹ ਸਿੱਧੀ ਬਿਜਾਈ ਸੀ ਜੀ। ਬਾਕੀ
ਮੰਡੀ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਹੁਣ ਤੁਹਾਡੇ?
ਮੰਡੀ ਨੂੰ ਲੈ ਕੇ ਜੀ ਅੱਜ ਸ਼ੁਰੂਆਤ ਹੋਈ ਆ। ਮੰਡੀ ਨੂੰ ਲੈ ਕੇ ਯੂਨੀਅਨ ਤਾਂ ਹਮੇਸ਼ਾ ਹੀ ਪੱਬਾਂ ਭਾਰ ਹੁੰਦੀਆਂ ਨੇ, ਪ੍ਰਬੰਧ ਤਾਂ ਸਰਕਾਰਾਂ ਦੇ ਹੁੰਦੇ ਆ। ਤੋਂ ਸਾਡੀ ਸੈਕਟਰੀ ਸਾਹਿਬ ਨਾਲ ਪਿਛਲੇ ਹਫਤੇ ਮੀਟਿੰਗ ਹੋਈ ਆ, ਜੋ ਜੋ ਕੁਛ ਸਾਨੂੰ ਕਮੀਆਂ ਪੇਸ਼ੀਆਂ ਲੱਗਦੀਆਂ ਸੀ ਜੀ ਦੱਸੀਆਂ, ਤੇ ਕੋਸ਼ਿਸ਼ ਆ ਕਿ ਜੋ ਆਉਣ ਵਾਲਾ ਸੀਜ਼ਨ ਆ ਜ਼ਿਮੀਂਦਾਰਾਂ ਲਈ, ਸਾਡੇ ਲਈ, ਲੇਬਰ ਲਈ ਖੁਸ਼ੀਆਂ ਭਰਿਆ ਆਵੇ।
ਨਾਂ ਦੱਸੋ ਜੀ ਪਹਿਲਾਂ।
ਹਾਂਜੀ, ਵਿਕਰਮ ਲੂਥਰਾ, ਲਕਸ਼ਮੀ ਰਾਈਸ ਐਂਡ ਜਨਰਲ ਮਿਲਸ, Machhiwara.
ਤੁਹਾਡੇ ਵੱਲੋਂ ਪਹਿਲੀ ਖਰੀਦ ਹੋਈ ਹੈ, ਕੀ ਕਹੋਗੇ?
ਦੇਖੋ ਜੀ, ਸੀਜ਼ਨ ਸ਼ੁਰੂਆਤ ਹੋਈ ਹੈ, ਰੱਬ ਦੇ ਚਰਨਾਂ 'ਚ ਬੇਨਤੀ ਕਰਕੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਲਈ ਇਹ ਬਹੁਤ ਵਧੀਆ ਸੀਜ਼ਨ ਆਵੇ, ਜ਼ਿਮੀਂਦਾਰ ਲਈ ਵੀ, ਆੜ੍ਹਤੀਆਂ ਲਈ ਵੀ ਤੇ ਸ਼ੈਲਰ ਵਾਲਿਆਂ ਲਈ ਵੀ। ਪੋਜੀਸ਼ਨ ਥੋੜ੍ਹੀ ਜਿਹੀ ਇਸ ਵਾਰ ਜਿਹੜੀ ਕਿ ਐਕਚੁਅਲੀ ਕੀ ਹੈ ਕਿ ਐਕਸਪੋਰਟ ਦੇ ਵਿੱਚ ਕੀ ਹੈ ਕਿ ਮਾਲ ਬਹੁਤ ਜ਼ਿਆਦਾ ਨਹੀਂ ਜਾ ਰਹੇ, ਘੱਟ ਜਾ ਰਹੇ ਹੈ। ਮੈਕਰੋ ਲੈਵਲ ਦੇ ਫੈਕਟਰਸ ਜਿਹੜੇ ਬਹੁਤ ਜ਼ਿਆਦਾ ਇਨਵੋਲਵ ਨੇ, ਉਹ 'ਚ ਕੀ ਹੈ ਕਿ ਇਜ਼ਰਾਈਲ, ਹਮਾਸ, ਪੈਲਸਤੀਨ ਦਾ ਜਿਹੜੀ ਲੜਾਈ ਦਾ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਸਾਡਾ ਰੂਟ ਬੰਦ ਹੋਣ ਕਰਕੇ ਜਿਹੜੇ ਕਿ ਐਕਸਟਰਨਲ ਫੈਕਟਰਸ ਤੇ ਜਿਹੜੇ ਪ੍ਰਾਈਸਿਸ ਨੇ, ਓਵਰਹੈਡ ਐਕਸਪੈਂਸਸ ਇੰਨੇ ਜ਼ਿਆਦਾ ਵੱਧ ਗਏ ਨੇ, ਉਹਦੇ ਕਰਕੇ ਕੀ ਹੈ ਕੋਈ ਪੜਤੇ 'ਚ ਨਹੀਂ ਆ ਰਿਹਾ। ਸੈਕੰਡਲੀ, ਬਹੁਤ ਵੱਡਾ ਇੱਕ ਜਿਹੜਾ ਫੈਕਟਰ ਹੈ ਕਿ ਆਪਣੀ ਜਿਹੜੀ ਗਵਰਨਮੈਂਟ ਨੇ ਇਹਦੇ ਵਿੱਚ MEP, minimum base price, ਇੱਕ ਐਕਸਪੋਰਟ ਪ੍ਰਾਈਸ ਰੱਖਿਆ ਹੋਇਆ, which is $950। $950 ਚ ਇਹ ਮਾਲ ਜਿਹੜੇ ਕਿ ਹੁਣ ਚਾਵਲ ਅਸੀਂ ਪੀੜ ਕੇ ਜਦੋਂ ਬਣਾ ਰਹੇ ਹਾਂ, 950 ਦੀ ਬ੍ਰੈਕਟ ਚ ਆ ਹੀ ਨਹੀਂ ਰਹੇ, ਉਹ ਤੋਂ ਘੱਟ ਆ ਰਹੇ ਆ। ਇਸ ਲਈ ਇਹ ਐਕਸਪੋਰਟੇਬਲ ਹੀ ਨਹੀਂ ਰਹੀ ਚੀਜ਼ because of the government's policy। ਇਸ ਕਰਕੇ ਸਾਡੀ ਗਵਰਨਮੈਂਟ ਨੂੰ ਬੇਨਤੀ ਹੈ, ਅੱਜ ਵੀ ਮੀਟਿੰਗ ਹੈ, ਪ੍ਰਹਲਾਦ ਜੋਸ਼ੀ ਜੀ ਜਿਹੜੇ ਆਪਣੇ ਫੂਡ ਮਿਨਿਸਟਰ ਨੇ, ਉਹਨਾਂ ਨਾਲ ਅੱਜ ਵੀ ਮੀਟਿੰਗ ਹੈ। ਉਹਨਾਂ ਨੂੰ ਪੰਜਾਬ ਤੇ ਹਰਿਆਣਾ ਦੇ ਜਿਹੜੇ ਰਾਈਸ ਮਿਲਰ ਐਸੋਸੀਏਸ਼ਨ ਹੈ, ਐਕਸਪੋਰਟ ਜਿਹੜਾ ਕੌਂਸਲ ਹੈ, ਉਹਨਾਂ ਨੇ ਇਹੀ ਕਿਹਾ ਕਿ ਇਹਨੂੰ ਜਿਹੜਾ ਹੈ $800 ਤੇ ਜਾਂ $750 ਤੇ ਕੀਤਾ ਜਾਵੇ, ਜਿੱਦਾਂ ਕਿ ਸਾਡਾ ਜਿਹੜਾ ਮੇਨ ਕੰਪੀਟੀਟਰ ਪਾਕਿਸਤਾਨ ਹੈ, ਉਹਨਾਂ ਦੀ ਜਿਹੜੀ MEP ਆ ਉਹ that is $700, ਤੇ ਉਹਨਾਂ ਕੋਲ ਜਿਹੜਾ ਕੀ ਹੈ ਸ਼ੇਅਰ ਐਕਸਪੋਰਟ ਦਾ ਵੱਧ ਰਿਹਾ, ਸਾਡਾ ਐਕਸਪੋਰਟ ਦਾ ਸ਼ੇਅਰ ਜਿਹੜਾ ਉਹ ਉਸ ਕਰਕੇ ਘਟ ਰਿਹਾ। ਸੋ ਇਹ ਗਵਰਨਮੈਂਟ ਨੂੰ ਅਪੀਲ ਹੈ, ਗਵਰਨਮੈਂਟ ਦੀ ਪਾਲਿਸੀ ਹੈ। ਅਸੀਂ ਤਾਂ ਇਹੀ ਹੋਪ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ MEP ਜਿਹੜੀ ਹੈ ਘਟੇਗੀ, ਉਹਦੇ ਨਾਲ ਕੰਮ ਚੱਲਣ ਦੀ ਅਸੀਂ ਉਮੀਦ ਰੱਖਦੇ ਹਾਂ।
ਭਾਰਤ ਵਿੱਚ ਡਿਮਾਂਡ ਨਹੀਂ ਹੈ ਬਾਸਮਤੀ ਦੀ ਇਸ ਬਾਸਮਤੀ?
ਦੇਖੋ, ਡੋਮੈਸਟਿਕ ਕੰਜ਼ੰਪਸ਼ਨ ਜਿਹੜੀ ਸਿਰਫ 20% ਹੈ ਜੀ। ਸਾਰਾ ਇਹ ਮੇਨ ਐਕਸਪੋਰਟ ਓਰੀਐਂਟਡ ਬਿਜ਼ਨਸ ਹੈ, ਸਾਰਾ ਟ੍ਰੇਡ ਹੀ ਡਿਪੈਂਡੈਂਟ ਔਨ
ਜਦੋਂ ਤੱਕ ਐਕਸਪੋਰਟ ਨਹੀਂ ਖੁੱਲਦੀ ਤਾਂ ਭਾਅ ਉਛਾਲ ਨਹੀਂ ਆਏਗਾ।
ਨਹੀਂ ਜੀ, ਇੱਕ ਤਾਂ ਜਿਹੜੇ ਆਹ ਸੀਜ਼ ਫਾਇਰ ਹੋਵੇ, ਪੀਸ ਹੋਵੇ, ਜਿਹੜੀ ਸਾਡੀ ਇੰਟਰਨੈਸ਼ਨਲ ਮਾਰਕੀਟ ਆ, ਜਿਹੜਾ ਸਾਡਾ ਰੂਟ ਹੈ, ਰੈੱਡ ਸੀ ਹੈ, ਉਹ ਸਹੀ ਹੋ ਜਾਵੇ, ਕੰਟੇਨਰਸ ਜਾਣ ਲੱਗ ਜਾਣ ਤੇ MEP ਹੈ ਜਿਹੜੀ ਕਿ ਪ੍ਰਾਈਸਿਸ ਜਿਹੜੀਆਂ ਨੇ ਉਹ MEP ਘਟੇ, ਇਹਦੇ ਨਾਲ ਬਹੁਤ ਹੱਦ ਤੱਕ ਬਹੁਤ ਸਹੀ ਹੋ ਜਾਏਗਾ ਤੇ ਜ਼ਿਮੀਦਾਰ ਦੀ ਜਿਹੜੀ ਫਸਲ ਹੈ ਸਹੀ ਰੇਟ 'ਚ ਵਿਕੇ।
ਹਾਂਜੀ ਪ੍ਰਧਾਨ ਜੀ।
ਹਾਂਜੀ, ਅੱਜ ਸਾਡੀ ਮਾਛੀਵਾੜਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਦੀ ਹੈ ਉਹ ਪਹਿਲੀ ਢੇਰੀ ਆਈ ਹੈ। ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਹੈ ਸਾਰਿਆਂ ਨੂੰ। ਤੇ ਪਰ ਅੱਜ ਜਿਹੜਾ ਰੇਟ ਹੈ ਉਹ ਥੋੜ੍ਹਾ ਜਿਹਾ ਹਜੇ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਘੱਟ ਲੱਗ ਰਿਹਾ ਤੇ ਸਰਕਾਰ ਤੋਂ ਵੀ ਮੰਗ ਹੈ ਵੀ ਇਹਦੇ ਲਈ ਜ਼ਿਮੀਂਦਾਰਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਔਰ ਜਿਹੜੀ ਜ਼ਿਮੀਂਦਾਰਾਂ ਨੂੰ ਵੀ ਅਪੀਲ ਹੈ ਵੀ ਜਿਹੜੀ ਫਸਲ ਆ ਉਹ ਪੂਰੀ ਸੁਕਾ ਕੇ ਮੰਡੀ ਦੇ ਵਿੱਚ ਲੈ ਕੇ ਆਉਣ।
ਤੇ ਫਸਲ ਭਾਅ ਦਾ ਘਟਣ ਦਾ ਕਾਰਨ ਕੀ ਹੈ ਜੀ?
ਭਾਅ ਦਾ ਇਸ ਵਾਰ ਕੁਛ ਜਿਹੜੀ ਸ਼ੈਲਰ ਇੰਡਸਟਰੀ ਹੈ ਉਹਦੇ ਤੇ ਥੋੜ੍ਹਾ ਜਿਹਾ ਇਸ ਵਾਰ ਪ੍ਰੋਬਲਮ ਆਈ ਹੋਈ ਹੈ। ਉਹਦੇ ਐਕਸਪੋਰਟ ਦੀ ਵੀ ਥੋੜ੍ਹਾ ਜਿਹਾ ਸਰਕਾਰ ਨੇ ਐਤਕੀ ਬੰਦ ਕੀਤੀ ਹੋਈ ਹੈ ਹਜੇ, ਉਹ ਪ੍ਰੋਬਲਮ ਹੈਗੀ ਹੈ।
ਮੇਰੀ ਪ੍ਰੋਬਲਮ ਤਾਂ ਦੂਜੀ ਖਰੀਦ ਵੀ ਜੇ ਸ਼ੈਲਰ ਵਾਲੇ ਘਾਟੇ 'ਚ ਨੇ ਤਾਂ ਦੂਜੀ ਜਿਹੜੀ ਪਰਮਲ ਆ ਉਹ ਵੀ ਖਰੀਦ ਦੀ ਪ੍ਰੋਬਲਮ ਆਊ।
ਦੂਜੀ ਦੂਜੀ ਖਰੀਦ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੈ ਔਰ 1 ਤਰੀਕ ਤੋਂ ਵਿਜੇ ਕਾਲਾ ਜੀ ਨੇ ਜਿਹੜੇ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੜਤਾਲ ਦਾ ਐਲਾਨ ਕਰ ਦਿੱਤਾ ਵੀ 1 ਤਰੀਕ ਤੋਂ ਸਾਰੀਆਂ ਮੰਡੀਆਂ ਜਿਹੜੀਆਂ ਨੇ ਪੰਜਾਬ ਦੀਆਂ ਉਹ ਬੰਦ ਹੋਣਗੀਆਂ।
ਕੀ ਰੀਜ਼ਨ ਕਾਰਨ ਕੀ ਜੀ?
ਦੇਖੋ, ਕਾਰਨ ਤਾਂ ਇੱਕ ਹੈ ਵੀ ਜਿਹੜੇ ਸ਼ੈਲਰ ਇੰਡਸਟਰੀ ਹੈ, ਇੱਕ ਤਾਂ ਉਹ 'ਤੇ ਬੜੇ ਸੰਕਟ ਨੇ ਤੇ ਜਿਹੜੇ ਗੋਦਾਮ ਨੇ ਸਾਰੇ ਉਹ ਭਰੇ ਪਏ ਨੇ, ਜਿਹੜਾ ਅਗਲਾ ਚੌਲ ਆ ਉਹ ਕਿੱਥੇ ਲਾਉਣਾ ਕਿੱਥੇ ਹੈ ਸ਼ੈਲਰ ਇੰਡਸਟਰੀ ਨੇ, ਇਸ ਕਰਕੇ ਉਹ ਸਾਰਾ ਕੁਛ ਜਿਹੜਾ ਹੈਗਾ ਉਹ ਬੰਦ ਹੋਇਆ ਪਿਆ।
ਤੁਸੀਂ ਆੜ੍ਹਤੀ ਵੱਲੋਂ ਕੀ ਮੰਗ ਕਰਦੇ ਹੋ?
ਸਾਡੀ ਤਾਂ ਇਹੀ ਮੰਗ ਹੈ ਸਰਕਾਰ ਨੂੰ ਵੀ ਜਲਦ ਤੋਂ ਜਲਦ ਜਿਹੜੀਆਂ ਸ਼ੈਲਰ ਇੰਡਸਟਰੀ ਦੀਆਂ ਮੰਗਾਂ ਨੇ ਔਰ ਆੜ੍ਹਤੀਆਂ ਦੀਆਂ ਮੰਗਾਂ ਨੇ, ਇਹ ਸਾਰੀਆਂ ਨੂੰ ਜਲਦ ਤੋਂ ਜਲਦ ਹੱਲ ਕਰੇ ਤਾਂ ਕਿ ਜਿਹੜਾ ਆਉਣ ਵਾਲਾ ਸੀਜ਼ਨ ਆ ਬੜਾ ਵਧੀਆ ਤਰੀਕੇ ਨਾਲ ਲੱਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਸਮਰਾਲੇ ਸ਼ਹਿਰ ਤੋਂ ਆਇਆ ਜੀ, ਗੁਰਜੋਤ ਸਿੰਘ ਸਮਰਾਲਾ ਲੰਬੜਦਾਰ।
ਤੁਸੀਂ ਅੱਜ ਫਸਲ ਵੇਚਣ ਆਏ ਹੋ, ਕਿੱਦਾਂ ਭਾਅ ਲੱਗਿਆ ਜੀ?
ਭਾਅ ਠੀਕ ਹੈ ਜੀ, ਪਿਛਲੇ ਸਾਲ ਨਾਲੋਂ ਬਹੁਤ ਮੰਦਾ ਹੈ। ਪਿਛਲੇ ਸਾਲ ਮੈਂ 3300 ਨੂੰ ਵੇਚ ਕੇ ਗਿਆ ਇੱਥੇ ਇਸੇ ਮੰਡੀ ਦੇ ਵਿੱਚ।
ਐਤਕੀ ਬੜੀ ਬਹੁਤ ਘੱਟ ਹੈ ਜੀ। ਕਿੰਨਾ ਝਾੜ ਵੀ ਕੀ ਨਿਕਲਿਆ, ਕੋਈ ਫਰਕ ਹੈ ਝਾੜ ਪਿਛਲੇ ਨਾਲੋਂ?
ਐਤਕੀ ਬਹੁਤ ਘੱਟ। ਝਾੜ ਟੈਂਪਰੇਚਰ ਹਾਈ ਕਰਕੇ ਥੋੜਾ ਝਾੜ ਦਾ ਫਰਕ ਹੈ ਇਸ ਵਾਰ, ਝਾੜ ਘੱਟ ਨਿਕਲ ਰਿਹਾ ਬਹੁਤ।
ਝਾੜ ਵੀ ਘੱਟ ਨਿਕਲਿਆ। ਕੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਮੰਗ ਇਹੀ ਹੈ ਵੀ ਸਰਕਾਰ ਕਹਿੰਦੀ ਹੈ ਫਸਲਾਂ ਦੇ ਬਦਲ ਕਰੋ, ਬਦਲ ਕਰੋ, ਝੋਨੇ ਦਾ ਘੱਟ ਪਾਣੀ ਵਾਲੀਆਂ ਫਸਲਾਂ ਬੀਜੋ। ਜਦ ਹੁਣ ਇਹਦਾ ਰੇਟ ਹੀ ਨਹੀਂ ਹੋਊਗਾ ਤਾਂ ਜ਼ਿਮੀਂਦਾਰ ਕੀ ਹੋਰ ਬੀਜੂਗਾ, ਦੂਸਰੀ ਫਸਲ ਕੀ ਬੀਜੂਗਾ? ਆਮ ਪਰਮਲ ਝੋਨਾ ਹੀ ਲਾਊਗਾ ਜ਼ਿਮੀਂਦਾਰ ਫਿਰ।
ਤੁਸੀਂ ਇਹਦੀ ਬਿਜਾਈ ਕਿਸ ਤਰ੍ਹਾਂ ਕੀਤੀ ਸੀ?
ਅਸੀਂ ਸਿੱਧੀ ਬਿਜਾਈ ਕਰੀ ਹੈ ਇਹਦੀ।
ਉਹਨਾਂ ਦਾ ਪਾਣੀ ਦੀ ਬੱਚਤ ਕਾਫੀ ਹੋਈ ਹੈ ਜੀ।
ਪਾਣੀ ਦੀ ਬੱਚਤ ਕਾਫੀ ਹੋਈ ਹੈ, ਪਰ ਟੈਂਪਰੇਚਰ ਹਾਈ ਰਹਿਣ ਕਰਕੇ ਥੋੜਾ ਪ੍ਰੋਬਲਮ, ਝਾੜ ਘੱਟ ਰਿਹਾ।
ਝਾੜ ਘੱਟ ਰਿਹਾ।